ਸਾਡੇ ਵਾਲੇ ਕੀ ਕਰਦੇ ਆ? ਅੱਜ ਸ਼ੇਵ ਕਰਾ ਕੇ ਆਇਆ, ਰਾਤ ਕਿਸੇ ਦੇ ਬਾਬੇ ਦੇ ਦੀਵਾਨ ਸੁਣਿਆ, ਅਗਲਾ ਕਹਿੰਦਾ ਮੈਂ ਅੰਮ੍ਰਿਤ ਛਕਣਾ। ਅਗਲੇ ਦਿਨ ਉਹਨੂੰ ਅੰਮ੍ਰਿਤ ਛਕਾ ਦਿੱਤਾ ਜਾਂਦਾ। ਅੰਮ੍ਰਿਤ ਛਕਾ ਕੇ ਉਹਦਾ ਕੋਈ ਨੌਲੇਜ ਨਹੀਂ ਹੁੰਦੀ ਵੀ ਉਹਨੇ ਰੱਖਣਾ ਵੀ ਹੈ ਕਿ ਨਹੀਂ ਰੱਖਣਾ। ਉਹਨੂੰ ਪਰਖਿਆ ਨਹੀਂ, ਕੋਈ ਕੁਛ ਨਹੀਂ ਕੀਤਾ। ਮਾੜਾ ਜਿਹਾ ਕਹਿ ਕੇ, ਹਾਂਜੀ, ਕੋਈ ਤੁਹਾਨੂੰ ਧੱਕਾ ਤੇ ਨਹੀਂ ਕਰਦਾ ਪਿਆ, ਤੁਸੀਂ ਅੰਮ੍ਰਿਤ ਛਕਣਾ ਤੇ ਛਕ ਸਕਦੇ ਹੋ, ਨਹੀਂ ਜਾ ਸਕਦੇ ਹੋ। ਉਹ ਕਹਿੰਦੇ ਛਕਣਾ ਜੀ। 13-13, 14-14 ਵਾਰੀ ਇਹੋ ਜਿਹੇ ਲੋਕ ਨੇ ਜਿਹੜੇ ਅੰਮ੍ਰਿਤ ਛਕੀ ਬੈਠੇ ਨੇ।
ਛਕ ਲੈਂਦੇ ਨੇ, ਛੱਡ ਦਿੰਦੇ ਨੇ।
ਹਾਂ, ਜਿਨ੍ਹਾਂ ਨੇ ਖੇਡ ਬਣਾਈ ਹੋਈ ਆ ਅੰਮ੍ਰਿਤ। ਉਹ ਵੈਲਿਊ ਕਿਉਂ ਨਹੀਂ ਸਮਝਾਉਂਦੇ ਅਸੀਂ? ਨਾ ਛਕਾਓ। ਪੰਜਾਂ ਤਖਤਾਂ ਤੇ ਅੰਮ੍ਰਿਤ ਸੰਚਾਰ ਹੋਏਗਾ, ਆਪਣੇ ਸਿੰਘਾਂ ਨੂੰ ਥਾਪੋ, ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਨੂੰ ਪ੍ਰਬੰਧ ਦਿਓ ਵੀ ਤੁਸੀਂ ਸਾਡੇ ਕੋਲ ਲੈ ਕੇ ਆਓ। ਕਿਹੜੇ ਅੰਮ੍ਰਿਤ ਸੰਚਾਰ, ਮਤਲਬ ਕਿਹੜਾ ਬੰਦਾ ਰੋਜ਼ ਗੁਰਦੁਆਰਾ ਸਾਹਿਬ ਆਉਂਦਾ ਹੈ, ਕਿਹੜਾ ਸਹੀ ਸੇਵਾ ਕਰਦਾ ਹੈ, ਕੋਈ ਕਿੰਨੇ ਟਾਈਮ ਤੋਂ ਨਸ਼ੇ ਨਹੀਂ ਕਰਦਾ। ਗਿਣਤੀ ਦੀ ਲੋੜ ਨਹੀਂ ਹੈ ਸਾਨੂੰ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜ਼ਾਰਾਂ ਬੰਦਿਆਂ ਚੋਂ 10 ਬੰਦੇ ਜੇ ਮਾੜਾ ਕੰਮ ਕਰ ਗਏ, 980 ਬੰਦਾ ਸਹੀ ਹੈ, 10 ਬੰਦੇ ਮਾੜੇ ਕੰਮ ਕਰ ਗਏ ਨਾ ਜੀ, ਉਹਨਾਂ 10ਾਂ ਦਾ ਨਾਮ ਜ਼ਿਆਦਾ ਹੋਣਾ, 980 ਨੂੰ ਭੁੱਲ ਜਾਣਗੇ।